ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਰਸੀ ਦਾ ਕੰਮ ਆ ਬਾਈ ਦਾ ਸਪੈਸ਼ਲ। ਪੰਜ ਗਾਵਾਂ ਦਿਖਾ ਦਾਂਗੇ, ਪੰਜਾਂ ਚੋਂ ਇੱਕ ਤਾਜੀ ਸੂਈ ਆ ਤੇ ਨਾਲ ਵੀ ਜੇ ਗੱਲ ਕਰ ਲਈਏ ਗਹਿਰੀ, ਆ ਬੱਛੀ ਆ ਇਧਰਲੇ ਬੰਨੇ, ਮਾਰ ਬੱਛੀ ਦੇ ਕੈਮਰਾ ਇੱਕ ਵਾਰੀ। ਬਾਹਲੀ ਪਿਓਰਟੀ ਚ ਆ ਗਈ, ਬਿਲਕੁਲ ਪਿਓਰ ਆ ਗਈ, ਸੌ ਦਾ ਸੌ ਜਰਸੀ ਨਸਲ ਦੀ। ਤੇ ਇਹਦੀ ਮਦਰ ਕੋਲੇ ਜਿਹੜਾ ਇਸ ਟਾਈਮ ਬੌਲਾ ਬੌਲਾ ਹਾਜ਼ਰ ਆ ਚੰਗਾ, ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦੂੰਗਾ। ਗੱਬਣ ਪਸ਼ੂ ਵੀ ਨੇ ਤੇ ਦੋ ਦੰਦ ਅੱਠ ਮਹੀਨਿਆਂ ਦੀ ਗੱਬਣ ਵੀ ਆ, ਇੱਕ ਸਤਾਰਾਂ ਅਠਾਰਾਂ ਕਿਲੋ ਵਾਲੀ ਬੱਛੀ ਆ ਫਾਰਮ ਵਾਲੀ, ਇਧਰੋਂ ਖਰੀਦੀ ਆ ਬਾਈ ਨੇ ਪੰਜਾਬ ਵਾਲੀ, ਉਹ ਵੀ ਗੱਬਣ ਆ ਤਕਰੀਬਨ ਅੱਠਾਂ ਕੁ ਮਹੀਨਿਆਂ ਦੇ ਆਸ-ਪਾਸ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਰਾਜੂ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਆ ਜੀ, ਇੱਥੋਂ ਕਰ ਲਈਏ ਸ਼ੁਰੂ।
ਜਮਾ ਜੀ। ਹਾਂਜੀ।
ਇੱਕ ਵਾਰੀ ਕੈਮਰਾ ਸਾਰੇ ਘੁਮਾ ਦੇ ਗਰੀ। ਆ ਤਿੰਨ ਨੰਬਰ ਤੇ ਖੜੀ ਆ ਜਿਹੜੀ ਵੱਡੀ ਬੱਛੀ ਆ, ਕੱਦ ਵਿੱਡ ਵੀ ਚੰਗਾ ਤੇ ਬਾਕੀ ਦੋ ਦੰਦ ਵੀ ਖੜੀ ਆ ਨਾਲ ਬੱਛੀ, ਇਕੱਠਾ ਮਹੀਨਿਆਂ ਦੀ ਗੱਬਣ, ਪਹਿਲਣ ਸੂਣ ਵਾਲੀ। ਆ ਜਾ ਇਧਰਲੇ ਬੰਨੇ ਲੈ ਆ, ਤੋਰ ਬਾਈ ਖੋਲ ਕੇ। ਸੂਆ ਕਿਹੜਾ ਇਹਦਾ ਬਾਈ?
ਸੂਆ ਦੂਜਾ ਜੀ।
ਦੂਜਾ ਸੂਆ, ਨਾਲ ਆ ਗਈ ਬੱਛੀ। ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਜੀ?
ਇਹ ਪਰਸੋਂ ਸੂਈ ਆ।
ਪਰਸੋਂ ਦੀ।
ਹਾਂਜੀ।
ਕਿੰਨੀ ਕੁ ਬੌਲੀ ਆ ਬਾਈ ਹੁਣ?
ਦਸ ਕੁ ਕਿਲੋ ਬੋਲਾ ਹੈਗਾ।
ਦਸ ਕਿਲੋ ਹੈਗਾ ਹੁਣ?
ਹਾਂਜੀ।
ਆ ਬੌਲਾ ਦਸ ਕਿਲੋ ਇਹਦੇ ਕੋਲੇ ਹਾਜ਼ਰਾ, ਸੂਆ ਦੂਜਾ, ਨਾਲ ਬੱਛੀ ਤੁਹਾਨੂੰ ਮੈਂ ਦਿਖਾਤੀ ਵੀ ਬੱਛੀ ਬਹੁਤ ਸੋਹਣੀ ਆ, ਚੰਗੀ ਕੁਆਲਿਟੀ ਦੀ ਬੱਛੀ ਆ ਗਈ ਨਾਲ ਇਹਦੇ। ਤੇ ਬਾਕੀ ਆਪ ਵੀ ਬੱਛੀ ਜਰਸੀ ਨਸਲ 'ਚ ਹੀ ਆ ਗਈ। ਜੇ ਗੱਲ ਕਰ ਲਾਂ ਵੀ ਜ਼ਿਆਦਾ ਨਹੀਂ, ਨੱਬੇ ਪਰਸੈਂਟ ਇਹ ਜਰਸੀ 'ਚ ਆ ਗਈ ਬਾਈ, ਹਨਾ?
ਹਾਂ।
ਆ ਦਸ ਕੁ ਪਰਸੈਂਟ ਕ੍ਰਾਸ ਹੈ ਇਹ 'ਚ, ਦਸ ਕੁ ਪਰਸੈਂਟ ਮੰਨ ਲਈ ਆਪਾਂ, ਕਿਉਂਕਿ ਜਿੱਦਾਂ ਦਾ ਮੌਸਮ ਹੈ, ਮੌਸਮ ਇਹ ਝੱਲੂਗੀ। ਤੇ ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਗਹਿਰੀ ਵਿਊ ਕਰਕੇ ਨਾ ਥਣ ਦਾ ਸਾਈਜ਼ ਦਿਖਾ ਦੀ। ਹਾਈਟ ਆ ਗਈ ਇਹਦੀ ਆਮ ਜਰਸੀਆਂ ਵਾਲੀ ਜਿੱਦਾਂ ਹੁੰਦੀ ਆ, ਮੀਡੀਅਮ ਮੀਡੀਅਮ ਹਾਈਟ ਆ ਗਈ, ਬਾਹਲੀ ਜ਼ਿਆਦਾ ਉੱਚੀ ਨਹੀਂ ਨਾ ਬਾਹਲੀ ਜ਼ਿਆਦਾ ਛੋਟੀ ਆ।
ਹਾਂ ਹਾਂ, ਛੋਟੀ।
ਲੈ ਚੱਲ ਬਈ ਇਹਨੂੰ, ਲੰਬਾਈ ਵੀ ਚੰਗੀ ਆ, ਨੱਬੇ ਕੁ ਪੈਸੇ ਆ ਗਈ ਇਹ ਜਰਸੀ ਦੇ ਵਿੱਚ। ਤੇ ਪਰ ਬੱਛੀ ਆ ਜਿਹੜੀ, ਬੱਛੀ ਸੌ ਦਾ ਸੌ ਜਰਸੀ ਦੀ ਦਿੱਤੀ ਆ, ਥਣ ਬਹੁਤ ਸੋਹਣਾ ਲੱਗਿਆ।
ਥਣ ਵਧੀਆ ਜੀ।
ਤੇ ਬਾਕੀ ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਜਮਾ ਓਕੇ ਜੀ, ਜਮਾ ਫੋਕੀ।
ਫੋਕੀ ਜਮਾ ਆ ਚਵਾਈ ਦੀ ਬਾਈ ਕਹਿੰਦਾ ਫੋਕੀ ਆ, ਜਿੰਨਾ ਬੌਲਾ ਅੱਜ ਹਾਜ਼ਰ ਹੈ ਓਨਾ ਬਾਈ ਕੋਲ ਤਸੱਲੀ ਚ ਇਹ ਕਰਕੇ ਲੈ ਜਿਓ, ਕਿਉਂਕਿ ਘਰ ਦੀ ਆ ਜਿਹੜੀ, ਘਰ ਦੀ ਗਾਰੰਟੀ ਸੱਜਣੋ ਸੋਡੀ ਹੋਊਗੀ, ਸੋਡੇ ਘਰ ਦੀ।
ਹਾਂ ਜੀ, ਆਪਣੀ ਘਰ ਦੀ ਨਹੀਂ ਹੈਗੀ, ਆਪਣੇ ਤਾਂ ਉਰੇ ਦੋ ਡੰਗ ਚਲੋ, ਚਾਰ ਡੰਗ ਚਲੋ।
ਤੁਹਾਡੇ ਕੋਲੇ ਜਾ ਕੇ, ਹਾਂ ਸੋਡੇ ਘਰੇ ਜਾ ਕੇ ਇਹ ਬਾਰਾਂ ਦੇ ਦੇ, ਪੰਦਰਾਂ ਦੇ ਦੇ, ਤੁਸੀਂ ਇਹ ਤੋਂ ਅੱਠ ਕਿਲੋ ਵੀ ਲੈ ਸਕਦੇ ਹੋ, ਉਹ ਤੁਹਾਡੀ ਕੇਅਰ ਤੇ ਡਿਪੈਂਡ ਆ।
ਹਾਂ।
ਪਰ ਇੱਥੇ ਜਿੰਨਾ ਹਾਜ਼ਰ ਹੈ ਦੱਸਣਾ ਬਾਈ ਕਹਿੰਦਾ ਓਨਾ ਹੀ ਆ, ਕਿਉਂਕਿ ਹੈਗੀ ਬੌਲੇ 'ਚ ਹੀ ਆ।
ਹੂੰ।
ਤੇ ਬੱਛੀ ਇੱਕ ਵਾਰੀ ਗਰੀ ਹੋਰ ਦਿਖਾ ਦੇ ਪਛਾਣ ਨੂੰ ਹੋ ਕੇ, ਬੱਛੀ ਐਨ ਆ ਗਈ ਸੌ ਦਾ ਸੌ ਪਿਓਰ ਜਰਸੀ 'ਚ, ਇਹਨੂੰ ਨਹੀਂ ਕੋਈ ਬੰਦਾ ਕਹਿ ਸਕਦਾ ਵੀ ਯਾਰ ਇਹ ਕਰੋਸ ਅੰਗ 'ਚ ਆ ਗਈ। ਇਹਦਾ ਰੇਟ ਕੀ ਰਹੂਗਾ ਬਾਈ ਬੱਛੀ ਦਾ?
ਇਹਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਫਿਕਸ ਜੀ ਹੁੰਦੇ ਆ ਰੇਟ ਆਪਣੇ?
ਫਿਕਸ, ਹਾਂਜੀ ਫਿਕਸ।
ਰੇਟ ਬਾਈ ਦੇ ਇੱਕ ਸ਼ੁਰੂ 'ਚ ਹੀ ਦੱਸ ਦੇਣਾ, ਰੇਟ ਹੁੰਦੇ ਨੇ ਫਿਕਸ, ਜ਼ਿਆਦੇ ਤੋੜ ਤੜਾਈ ਵਾਲਾ ਸਿਸਟਮ ਨਾ ਕਰਿਓ, ਰੇਟ ਮੈਂ ਸਾਰੇ ਫਿਕਸ ਹੀ ਕਰਾ ਕੇ ਜਾਊਂਗਾ। ਇਹ ਸੰਤਾਲੀ ਦੀ ਹੋ ਜੂ, ਛੋਟ ਛੱਪੇ ਵਾਲਾ ਕੰਮ ਹੀ ਹੈ, ਇਹ 'ਚ ਕੋਈ ਜ਼ਿਆਦਾ ਅੰਤਰ ਨਹੀਂ ਹੈਗਾ।
ਹਾਂਜੀ।
ਤੇ ਹੁਣ ਗਹਿਰੀ ਦੋ ਨੰਬਰ ਵਾਲੀ ਤੇ ਕੈਮਰਾ ਮਾਰਦੇ, ਰੋਕੀ ਬਾਈ ਇੱਕ ਮਿੰਟ, ਇੱਥੋਂ ਇੱਥੋਂ ਥਣ ਦਾ ਸਾਈਜ਼ ਦਿਖਾ ਦੇਗਾ।
ਥਣ ਬਹੁਤ ਮੋਟਾ ਇਹਦਾ।
ਥਣ ਲੱਗਿਆ ਮੋਟਾ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ ਉਦਾਂ ਦਾ ਥਣ ਲੱਗਿਆ ਤੇ ਸਾਫ ਸੁਥਰੀ ਬਹੁਤ ਆ। ਇਹ ਸਾਰੀਆਂ ਪਿਓਰ ਜਰਸੀ ਚ ਹੀ ਨੇ ਜਿੰਨੀਆਂ ਅੱਗੇ ਦਿਖਾਉਂਗਾ।
ਹਾਂ ਜੀ।
ਇਹਦਾ ਸੂਆ ਕਿਹੜਾ ਬਾਈ?
ਸੂਆ ਦੂਜਾ ਜੀ।
ਦੂਜਾ ਸੂਆ। ਤੇ ਕਿੰਨੇ ਦਿਨ ਕੱਢ ਦੂ ਰਾਜੂ ਇਹ?
ਇਹ ਦਸ ਕੁ ਦਿਨ ਇਹਦੇ ਪੈਂਡਿੰਗ ਨੇ।
ਦਸ ਦਿਨ।
ਹਾਂਜੀ।
ਆ ਦਸ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਨਾ, ਜਿੱਦਾਂ ਦੀ ਇਹਦੀ ਥਣ ਦੀ ਕੁਆਲਿਟੀ ਲੱਗੀ ਆ ਤੇ ਥੱਲਿਓਂ ਵੱਛੀ ਨੇ ਬਣਨਾ ਬਹੁਤ ਆ। ਆਰਡਰ ਰੱਖੂਗੀ ਬਿਲਕੁਲ ਫਸਮਾ ਜਾ, ਪਰ ਆਰਡਰ ਸੋਹਣਾ ਰੱਖੂਗੀ ਪੂਰਾ। ਜਿੱਦਾਂ ਦਾ ਥਣ ਲੱਗਿਆ ਉਦਾਂ ਦੀ ਇਹਦੀ ਚਵਾਈ ਹੋਊਗੀ ਪੂਰੀ ਮੋਟੀ।
ਚਵਾਈ ਬਹੁਤ ਬੰਬ ਆ।
ਹਾਂ, ਇੱਥੋਂ ਇੱਥੋਂ ਦਿਖਾ ਗਿਆ ਇਹਦੀ ਥਣਾਂ ਦਾ ਸਾਈਜ਼ ਕਿੰਨਾ ਸੋਹਣਾ ਇਹਦਾ, ਮੋਟਾ ਮੁੱਠੀ ਵਾਲਾ ਹੀ ਆ, ਕੋਈ ਜ਼ਿਆਦਾ ਲੰਬਾ ਨਹੀਂ ਹੈਗਾ। ਆ ਲੈ ਚੱਲ ਬਈ ਇਹਨੂੰ। ਤੇ ਚਵਾਈ ਦੀ ਬਿਲਕੁਲ ਸ਼ਾਨਦਾਰ ਹੋਊਗੀ। ਸੂਆ ਦੂਜਾ, ਦਸ ਦਿਨ ਬਾਈ ਨੇ ਇਹਦੇ ਪੈਂਡਿੰਗ ਦੱਸੇ ਨੇ। ਇੱਕ ਦੋ ਦਿਨ ਕਈ ਵਾਰੀ ਆਸੇ-ਪਾਸੇ ਹੋ ਜਾਂਦੇ ਹੁੰਦੇ ਆ, ਕਿਉਂਕਿ ਬਾਈ ਵਰਗੇ ਵੀ ਖਰੀਦ ਕੇ ਲੈ ਕੇ ਆਉਂਦੇ ਆ। ਹੋ ਸਕਦਾ ਗੱਡੀ ਗੁੱਡੀ ਚੜਨ ਕਰਕੇ ਪਸ਼ੂ ਦੋ ਦਿਨ ਦੋ ਦਿਨ ਪਹਿਲਾਂ ਸੂਪੇ, ਦੋ ਚਾਰ ਦਿਨ ਜੀ ਲਾ ਜੇ ਹਨਾ, ਪਸ਼ੂ ਉੱਪਰ ਵੀ ਲੈ ਜਾਂਦਾ।
ਹੂੰ ਪਹਿਲਾਂ ਸੂਪੇ ਦੋ ਦਿਨ ਵੱਧ ਵੀ ਲੈ ਸਕਦੀ ਆ, ਘੱਟ ਵੀ।
ਉਹ ਚੀਜ਼ ਦਾ ਵਹਿਮ ਨਾ ਮੰਨਿਆ ਕਰੋ, ਕਿਉਂਕਿ ਇੱਕ ਦੋ ਦਿਨ ਪਸ਼ੂ ਜੇ ਵੱਧ ਲੈ ਕੇ ਜਾਂਦਾ ਤਾਂ ਵੱਧ ਹੀ ਤਿਆਰੀ ਕਰਦਾ, ਥੱਲੋਂ ਘਟਦਾ ਨਹੀਂ ਹੈਗਾ, ਵੱਧਦਾ ਹੀ ਆ ਜਿੰਨਾ ਉੱਤੇ ਜਾਂਦਾ।
ਹਾਂ ਜੀ, ਵਾਧਾ ਹੀ ਆ।
ਤੇ ਬਾਕੀ ਬਣੂਗੀ ਸੋਹਣੀ ਇੱਥੋਂ।
ਹਾਂ ਜੀ।
ਤੇ ਇੱਥੇ ਰੋਕੀ ਮਾੜੀ ਜੀ ਰਾਜੂ, ਇਹ ਇੱਥੋਂ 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 ਦਿਖਾ ਦੀ ਗਰੀ, ਆਹ ਸਾਈਜ਼ ਦਿਖਾ ਦੀ ਥਣਾਂ ਦਾ ਇੱਥੋਂ ਕਿੰਨਾ ਸੋਹਣਾ ਰੱਖਦੀ ਆ। ਬਸ ਛੱਡ ਦੇ ਛੱਡ ਦੇ ਛੱਡ ਦੇ। ਤੇ ਆ ਗਈ ਬਿਲਕੁਲ ਸਾਫ ਸੁਥਰੀ, ਥੱਲੇ ਦੀ ਕੁਆਲਿਟੀ, ਆਰਡਰ ਸੋਹਣਾ ਰੱਖੂ, ਨਾਲ ਲੱਗਮਾ ਰੱਖੂ। ਇਹਦੇ ਰਾਜੂ ਕਿੰਨੇ ਪੈਸੇ ਲੈ ਲਾਂਗੇ?
ਹਾਂ ਜੀ। ਇਹਦਾ ਪੰਤਾਲੀ ਹਜ਼ਾਰ ਰੁਪਈਆ
ਜਮੀ ਫਿਕਸ ਜਈ ਆ।
ਫਿਕਸ।
ਪੰਤਾਲੀ ਤੇ ਸੰਤਾਲੀ ਮੇਰਾ ਖਿਆਲ ਬਾਨਵੇਂ ਹੋ ਗਿਆ, ਜੋੜਾ ਨੱਬੇ ਦਾ ਹੋ ਜੂ।
ਹਾਂ, ਹੋ ਜਾਊਗਾ।
ਆ ਜੋੜਾ ਲੈਣਾ ਜੇ ਕਿਸੇ ਭਰਾ ਨੇ ਇਕੱਠਾ ਤਾਂ ਜੋੜਾ ਸੱਜਣੋ ਫਿਕਸ ਜਾਂ ਨੱਬੇ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਇਹ ਜੋੜਾ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣਾ। ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਤੇ ਇਹ ਵੱਛੀ ਹੈਗੀ ਆ ਸੱਜਣੋ ਇੱਧਰਲੀ ਪੰਜਾਬ ਵਾਲੀ ਵੱਛੀ ਆ, ਵੱਡੇ ਕੱਦ ਕਾਠ ਵਾਲੀ ਆ, ਵਜੂਦ ਬਜਾਦ ਵੀ ਫੁੱਲ ਆ ਵੱਛੀ ਦਾ। ਤੇ ਬਾਕੀ ਜਰਸੀ ਆ ਗਈ ਸੌ ਦਾ ਸੌ ਹੀ, ਐਨ ਪਿਓਰ ਜਰਸੀ, ਬਿਲਕੁਲ ਛੋਟਾ ਕੰਨ ਆ ਗਿਆ, ਮੱਥੇ 'ਚ ਟੋਆ ਆ ਗਿਆ, ਫੇਸ ਵੀ ਛੋਟਾ ਆ ਗਿਆ। ਤੇ ਬਾਕੀ ਇਹਦਾ ਲੈਗ ਸਕੋਰ ਵੀ ਤੁਹਾਨੂੰ ਦੱਸ ਦੂਗਾ ਬਾਡੀ ਵਾਲੇ ਪੱਖ ਤੋਂ।
ਫਾਰਮ ਵਾਲੀ ਵੱਛੀ ਆ ਜੀ।
ਇਹਦਾ ਸੂਆ ਕਿਹੜਾ ਬਾਈ?
ਸੂਆ ਦੂਜਾ ਜੀ।
ਇਹ ਕਿੰਨਾ ਕਿੰਨਾ ਕੁ ਟਾਈਮ ਪੈਂਡਿੰਗ ਹੈ ਇਹਦਾ?
ਇਹਨੂੰ ਅਠਾਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗਿਆ ਜੀ।
ਕਿੰਨੇ ਨੂੰ?
ਅਠਾਰਾਂ ਤਰੀਕ ਨੂੰ ਅੱਠਵਾਂ।
ਅਠਾਰਾਂ ਨੂੰ ਅੱਠ, ਮੈਂ ਤਕਰੀਬਨ ਸਾਢੇ ਸੱਤ ਦੀ ਹੋ ਗਈ।
ਹਾਂ।
ਅਠਾਰਾਂ ਨੂੰ ਲੱਗਿਆ ਤਕਰੀਬਨ, ਮੇਰਾ ਖਿਆਲ ਅੱਜ ਇੱਕ ਤਰੀਕ ਹੋ ਗਈ ਆ, ਸਾਢੇ ਕੁ ਸੱਤ ਦੀ ਗੱਭਣ ਹੋ ਗਈ।
ਹਾਂ ਜੀ।
ਇੱਥੇ ਰੋਕ ਲਈ ਮਾੜਾ ਜਿਹਾ, ਇਹ ਇੱਥੋਂ ਦਿਖਾ ਦੇਂਗੇ ਰੀ ਫੇਸ ਵਾਲੀ ਕੁਆਲਿਟੀ ਤੇ ਮਾਰਦੀ ਕੈਮਰਾ ਫੇਸ ਤੇ ਇੱਕ ਵਾਰੀ, ਇੱਥੋਂ ਪਤਾ ਲੱਗ ਜੂ ਤੁਹਾਨੂੰ ਵੀ ਪੰਜਾਬ ਵਾਲੀ ਆ, ਫੁੱਲ ਵੱਡੇ ਕੱਦ ਚ ਆ, ਕੱਦ ਨਹੀਂ ਛੋਟਾ ਹੈਗਾ ਇਹਦਾ, ਬਿਲਕੁਲ ਪਿਓਰ ਆ ਗਈ, ਇੱਕ ਸੌ ਦਸ ਪਰਸੈਂਟ ਜਰਸੀ ਚ ਆ ਗਈ, ਫਾਰਮ ਵਾਲੀ ਵੱਛੀ ਆ ਵੱਡੀ। ਆ ਲੈ ਚੱਲ ਬਈ ਇਹਨੂੰ। ਸਾਢੇ ਸੱਤ ਮਹੀਨਿਆਂ ਦੀ ਗੱਭਣ ਆ ਬਾਈ। ਇਹਦਾ ਰਿਕਾਰਡ ਕੀ ਆ ਪਹਿਲੇ ਸੂਏ ਦਾ?
ਪਹਿਲੇ ਸੂਏ ਦਾ ਹੈਗਾ ਇਹ ਅਠਾਰਾਂ ਉੱਨੀ ਕਿਲੋ ਦਾ।
ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ ਪਹਿਲਣ ਦਾ। ਜਿਵੇਂ ਕਿਸੇ ਭਰਾ ਨੇ ਨਾ ਲਿਜਾ ਕੇ ਤਿਆਰ ਕਰਨੀ ਆ, ਮਜ਼ਬੂਤ ਸਟਰਕਚਰ ਦੀ ਆ, ਕੋਈ ਲਿੱਸੀ ਨਹੀਂ ਵੱਛੀ, ਫਿੱਟ ਫਿੱਟ ਆ। ਜਿਵੇਂ ਤਿਆਰ ਕਰਨੀ ਆ ਕਿਸੇ ਸੱਜਣ ਨੇ ਚੰਗੀ ਸੇਵਾ ਲਾ ਕੇ ਹੱਥਾਂ ਨਾਲ, ਉਦੋਂ ਨੂੰ ਭਰ ਵੀ ਹੋਰ ਜਾਊਗੀ, ਇਹਦਾ ਸਮਾਂ ਪਿਆ।
ਹੂੰ।
ਤੇ ਬਾਕੀ ਆਪਦੇ ਹਿਸਾਬ ਨਾਲ ਇਹਨੂੰ ਤੁਸੀਂ ਆਰਡਰ ਵਾਲੀਆਂ ਚੀਜ਼ਾਂ ਦੇ ਲਿਓ ਹਨਾ, ਟ੍ਰਾਂਜੈਕਸ਼ਨ ਦੇ ਲਿਓ, ਜਿੱਦਾਂ ਦੀ ਵੀ ਖੁਰਾਕ ਦੇ ਕੇ ਜਿੱਦਾਂ ਵੀ ਤਿਆਰ ਕਰੋਗੇ ਉਦਾਂ ਹੀ ਵੱਛੀ ਤਿਆਰ ਹੋ ਜੂ।
ਹਾਂ ਜੀ,
ਸ਼ਾਈਨਿੰਗ ਵੀ ਫੁੱਲ ਆ, ਕੱਦ ਵੀ ਸੋਹਣਾ ਤੇ ਉਦਾਂ ਮਜ਼ਬੂਤ ਵੀ ਫੁੱਲ ਆ ਗਈ ਹਰੇਕ ਪੱਖ ਤੋਂ।
ਸਾਰੇ ਪਾਸੇ ਓਕੇ ਆ, ਥਣ ਵੀ ਵਧੀਆ,
ਹਾਂ, ਪੈਰਾਂ ਪੂਰਾਂ ਦੀ ਵੀ ਫੁੱਲ ਮਜ਼ਬੂਤ ਆ ਗਈ। ਤੇ ਚਵਾਈ ਚਬੂਈ ਦੀ ਭਾਈ ਆਪਾਂ ਥਣਾ ਦੀ ਓਟ ਤੇ ਥਣਾ ਦੀ ਓਟ ਤੇ ਦੇ ਦਿਆਂਗੇ।
ਚਵਾਈ ਦੀ ਜਮਾ ਜਮਾ ਓਕੇ। ਹਾਂਜੀ।
ਹਾਂ, ਇੱਧਰ ਇੱਧਰਲੇ ਬੰਨੇ ਕਰੀ ਲੰਬਾਈ ਦਿਖਾ ਦੇ ਵੱਛੀ ਦੀ, ਹੋਈ ਬੰਨੇ ਭਾਈ। ਹਾਂ, ਇੱਥੋਂ ਲੰਬਾਈ ਲੰਬੂਈ ਦਿਖਾ ਦੇ ਤੇ ਨਾਲੇ ਮਾਰਦੀ ਫੇਸ ਵਾਲੇ ਪੱਖ ਦੇ ਕੈਮਰਾ। ਐਨ ਆ ਗਈ ਪਿਓਰ ਹੰਡਰਡ ਪਰਸੈਂਟ ਜਰਸੀ, ਜਿਹੜੀ ਆਪਾਂ ਕਹਿੰਦੇ ਆ ਅਸਲ ਜਰਸੀ ਆ ਗਈ ਯਾਰ।
ਹੂੰ, ਫਾਰਮ ਚੋਂ ਲਈ ਆ ਇਹ ਭਰਾ।
ਇਹਦਾ ਇਹਦਾ ਰੇਟ ਕੀ ਰਹੂਗਾ
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਈਆ ਅੱਜ ਦਾ ਹੀ।
ਲੈਣ ਦੇਣ ਵਾਲਾ ਜਮੀ?
ਹਾਂਜੀ, ਲੈਣ ਦੇਣ ਵਾਲਾ।
ਇਹ ਸੱਜਣੋ ਜਮਾ ਫਿਕਸ ਪਚਵੰਜਾ ਦੀ ਇਹ ਹੋਣੀ ਆ, ਜੋ ਛੋਟ ਹੀ ਹੋਣੀ ਆ ਬਸ ਕੱਲੀ। ਉਹ ਸੌ ਕਰਦੇ ਬਾਈ, ਦੋ ਸੌ ਕਰਦੇ, ਉਹ ਮਰਜ਼ੀ ਵਾਲੀ ਛੋਟ ਵਾਲਾ ਕੰਮ ਆ, ਫਰਕ ਨਹੀਂ ਹੈਗਾ ਰੇਟ 'ਚ ਕਿਸੇ ਵੀ ਜਾਨਵਰ ਦੇ।
ਹੂੰ। ਹਾਂ। ਹੂੰ। ਹਾਂ ਜੀ।
ਤੇ ਹੁਣ ਮਾਰ ਦੇਗਾ ਰੀਆ ਗਾਹ ਵਾਲੀ ਵੱਛੀ ਤੇ ਕੈਮਰਾ। ਇਹਦਾ ਸੂਆ ਕਿਹੜਾ ਰਾਜੂ?
ਇਹਦਾ ਪਹਿਲਾ ਹੀ।
ਦੰਦਾਂ 'ਚ ਦੋ ਹੋ ਗਈ ਆ, ਦੰਦਾਂ 'ਚ ਆ ਗਈ ਦੋ ਦੰਦ, ਸੂਆ ਪਹਿਲਾ।
ਦੋ ਦੰਦ।
ਤੇ ਤੋਰ ਖੋਲ ਕੇ। ਇਹ ਕਿੰਨੇ ਟਾਈਮ ਦੀ ਗੱਭਣਾ ਰਾਜੂ?
ਇਹਨੂੰ ਅਠਾਈ ਤਰੀਕ ਤੋਂ ਅੱਠਵਾਂ ਲੱਗਿਆ ਜੀ।
ਐਸੇ ਅਠਾਈ ਤੋਂ ਅੱਠਵਾਂ ਲੱਗ ਗਿਆ, ਤਕਰੀਬਨ ਦੋ ਮਹੀਨੇ ਪਏ, ਅੱਠਵਾਂ ਦੇ ਨੌਵਾਂ ਲੱਗਦੀ ਆਇਆ, ਜਿਵੇਂ ਵੀ ਪੰਦਰਾਂ ਵੀਹ ਦਿਨਾਂ 'ਚ ਹੀ ਸੂਪੂ, ਜਿਹੜੇ ਹਿਸਾਬ ਨਾਲ ਤਿਆਰੀ ਫੜੀ ਆ ਥੱਲਿਓਂ।
ਹਾਂਜੀ ਹਾਂਜੀ। ਨਹੀਂ, ਵੱਛੀ ਚੰਗੀ ਆ ਬਰੀਡ ਦੀ, ਤਾਂ ਕਰਕੇ ਤਿਆਰੀ ਬਰੀਡ ਹੀ ਕੱਢੂਗੀ ਦੁੱਧ।
ਆ ਤਿਆਰੀ ਸੱਜਣੋਂ ਸੋਹਣੀ ਫੜੀ ਆ ਥੱਲਿਓਂ। ਤੇ ਥਣ ਇਹਦੇ ਸਿੰਗਲ ਚਾਰ ਹੀ ਨੇ। ਇੱਥੇ ਰੋਕ ਲਈ ਘੁਮਾ ਕੇ ਬਾਈ ਇੱਧਰ ਨੂੰ, ਇੱਥੋਂ ਇੱਥੋਂ ਮਾਰਦੀ ਗੈਰੀ ਕੈਮਰਾ। ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਹਾਈਟ ਇਹਦੀ ਆ ਗਈ ਤਕਰੀਬਨ ਮੀਡੀਅਮ 'ਚ ਹੀ ਆ ਗਈ, ਹਾਈਟ ਨਹੀਂ ਜ਼ਿਆਦਾ ਵੱਡੀ ਹੈਗੀ ਇਹਦੀ। ਤੇ ਬਾਕੀ ਬਾਈ ਦੀ ਹਾਈਟ ਤੋਂ ਵੀ ਆਈਡੀਆ ਤੁਹਾਨੂੰ ਮਿਲ ਜੂਗਾ। ਘੁਮਾ ਲਿਆ ਬਾਈ, ਕਿਉਂਕਿ ਬਾਕੀ ਹਲੇ ਉਮਰ ਆ ਜਿਹੜੀ, ਉਮਰ ਵੀ ਇਹਦੀ ਛੋਟੀ ਆ, ਸਿਰਫ ਦੋ ਦੰਦ ਹੀ ਆ। ਪਸ਼ੂ ਤਕਰੀਬਨ ਅੱਠ ਦੰਦ ਭਰਦਾ ਭਰਦਾ ਸਾਢੇ ਚਾਰ ਪੰਜ ਸਾਲ ਤੱਕ ਵਗ ਜਾਂਦਾ, ਉਦੋਂ ਤੱਕ ਆਪਾਂ ਕਹਿ ਲਈਏ ਵੀ ਕੱਦ ਕਾਠ 'ਚ ਹਨਾ, ਬਾਡੀ 'ਚ ਵਿਕਾਸ ਕਰਦਾ ਰਹਿੰਦਾ। ਤੇ ਬਾਕੀ ਜਿਵੇਂ ਜਾਣਕਾਰ ਸੱਜਣ ਕੋਲੇ ਜਾਊ ਜਾਂ ਕਿਸੇ ਸੰਭਾਲਣ ਵਾਲੇ ਭਰਾ ਕੋਲ ਜਾਊਗੀ ਤਾਂ ਸਾਂਭ ਸੰਭਾਲ ਨਾਲ ਚੀਜ਼ ਦਾ ਅੰਤਰ ਹੋ ਜਾਂਦਾ। ਤੇ ਅੱਠ ਤੇ ਨੌ, ਦੋ ਮਹੀਨੇ ਪੈਂਡਿੰਗ ਨੇ ਇਹਦੇ, ਅਠਾਈ ਤਰੀਕ ਤੋਂ ਅੱਠਵਾਂ ਲੱਗਿਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਵੀਡੀਓ 'ਚ, ਜਿਹੜੇ ਗੱਭਣ ਪਸ਼ੂ ਲਿਜਾਓਗੇ, ਜਿਵੇਂ ਆ ਵੱਡੀ ਵੱਛੀ ਗੱਭਣ ਹੈ ਤੇ ਇਹ ਗੱਭਣ ਹੈ, ਇਹ ਬਾਈ ਦੇ ਘਰੇ ਚਾਹੇ ਆਪਦਾ ਡਾਕਟਰ ਨਾਲ ਲੈ ਕੇ ਆ ਜਾਓ।
ਹਾਂ, ਚੈੱਕ ਕਰਾ ਕੇ ਲੈ ਜਿਓ।
ਹਾਂ, ਕਿਉਂਕਿ ਬਾਅਦ ਚੋਂ ਇਹ ਸਮੱਸਿਆ ਬਹੁਤ ਆਉਂਦੀ ਹੈ। ਕਈ ਭਰਾ ਕਹਿੰਦੇ ਨੇ ਮੇਰੇ ਕੋਲ ਵੀਹ ਦਿਨ ਨਹੀਂ ਸੂਈ, ਮੇਰੇ ਕੋਲ ਬਾਈ ਦਸ ਦਿਨ ਉੱਪਰ ਲੈ ਗਈ, ਮੇਰੇ ਕੋਲ ਮਹੀਨਾ ਲੈ ਗਈ, ਹਨਾ।
ਹਾਂ,
ਉਹ ਤੁਸੀਂ ਉਰੀ ਚੈੱਕ ਕਰਾ ਕੇ ਲੈ ਜਾਓ। ਬਾਈ ਦੀ ਗੇਟ ਦੇ ਆ ਗੇਟ ਦੇ ਅੰਦਰ ਦੀ ਗਾਰੰਟੀ ਆ।
ਡਾਕਟਰ ਆਪਦਾ ਲੈ ਆਇਓ।
ਤੁਸੀਂ ਘਰੇ ਜਾ ਕੇ ਕਹੋ ਇਹਦਾ ਸੂੰਦੀ ਨਹੀਂ, ਇਹਦਾ ਖਾਲੀ ਲੱਗਦੀ ਆ ਜਾਂ ਕਿਵੇਂ ਲੱਗਦੀ ਆ, ਉਹ ਚੀਜ਼ ਦੀ ਬਾਅਦ ਚੋਂ ਹਾਂ ਨਾ ਮੈਨੂੰ ਫੋਨ ਲਾਇਓ ਨਾ ਬਾਈ ਨੂੰ ਫੋਨ ਲਾਇਓ, ਇੱਥੇ ਹੀ ਪਾਸ ਕਰਾ ਕੇ ਲੈ ਜਾਓ ਆਪਣੀ।
ਹਾਂ, ਡਾਕਟਰ ਵੀ ਅਗਲਾ ਆਪਦਾ ਲਿਆਵੇ। ਹਾਂ, ਡਾਕਟਰ ਆਪਦਾ ਲਿਆਇਓ ਭਰਾ ਜਿਹਨੇ ਲੈ ਕੇ ਆਉਣਾ।
ਹਾਂ, ਤੇ ਹੁਣ ਮਾਰਦੇ ਘਰੀ ਲਾਸਟ ਵਾਲੀ ਤੇ। ਇਹਦੀ ਹਾਈਟ ਜਿਵੇਂ ਆਪਾਂ ਕਹਿ ਲਈਏ ਛੋਟੀ ਹਾਈਟ 'ਚ ਹੀ ਆ ਗਈ ਹੈ ਨਾ, ਇਹਦੀ ਹਾਈਟ ਛੋਟੀਆਂ 'ਚ ਹੀ ਆ ਗਈ।
ਹਾਂ
ਜਿਹੜੀ ਛੋਟੀ ਹੋਊ ਤੁਹਾਨੂੰ ਛੋਟੀ ਆਪਾਂ ਦੱਸ ਦਾਂਗੇ। ਕਲਰ ਇਹਦਾ ਆ ਗਿਆ ਚਿੱਟਾ, ਕਹਿੰਦੇ ਚਿੱਟੇ ਜਿਹੇ ਰੰਗ 'ਚ ਮਿਲਦੀਆਂ ਵੀ ਘੱਟ ਹੀ ਨੇ ਜਰਸੀਆਂ ਕਰ।
ਹਾਂ ਜੀ।
ਜਗ੍ਹਾ ਥੋੜੀ ਰੋਕੂਗੀ। ਤੇ ਰੇਟ ਇਹਦਾ ਰੇਟ ਬੜਾ ਪੜਤੇ ਵਾਲਾ ਕਰਾ ਦੂੰਗਾ ਬਾਈ ਤੋਂ। ਕਮਾਲਾ ਬਾਈ ਇਹਦਾ ਸੂਆ ਰਾਜੂ
ਹੂੰ।
ਇਹਦਾ ਸੂਆ ਦੂਜਾ ਜੀ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹਨੂੰ ਲੱਗਿਆ ਜੀ ਉਨੱਤੀ ਤਰੀਕ ਤੋਂ ਨੌਵਾਂ।
ਉਨੱਤੀ ਤੋਂ ਮਹੀਨੇ ਦੇ ਏੜ ਗੇੜ ਪੈਂਡਿੰਗ ਆ।
ਹਾਂਜੀ। ਹਾਂਜੀ।
ਆ ਇਹਦਾ ਮਹੀਨੇ ਦੇ ਏੜ ਗੇੜ ਪੈਂਡਿੰਗ ਹੈ। ਇਹਦਾ ਦੁੱਧ ਕਿੰਨਾ ਦੱਸਿਆ ਪਹਿਲੇ ਸੂਏ ਦਾ?
ਦੱਸਿਆ ਇਹਦਾ ਚੌਦਾਂ ਕੁ ਕਿਲੋ ਜੀ।
ਠੀਕ ਆ ਗੱਲ ਆ। ਤੇ ਕਲਰ ਇਹਦਾ ਆ ਗਿਆ ਵਾਈਟ, ਹਾਈਟ ਇਹਦੀ ਆ ਗਈ ਜਿਵੇਂ ਆਪਾਂ ਕਹਿ ਲਈਏ ਇੱਕ ਮੀਡੀਅਮ ਹੁੰਦੀ, ਇੱਕ ਮੀਡੀਅਮ ਤੋਂ ਥੋੜੀ ਜਿਹੀ ਦਬਦੀ ਹੁੰਦੀ ਆ, ਉਹ ਹਾਈਟ ਆ ਗਈ ਇਹਦੀ ਵੱਛੀ ਦੀ। ਪਰ ਆ ਗਈ ਇਹ ਵੀ ਜਰਸੀ ਦੇ ਵਿੱਚ ਹੀ ਆ ਗਈ। ਉਦਾਂ ਦਾ ਬਾਈ ਤੇ ਇਹਦਾ ਰੇਟ ਵੀ ਕਰਵਾ ਦਾਂਗੇ ਆਪਾਂ। ਤੇ ਬਾਕੀ ਬਿਊਟੀ ਵਾਲੇ ਪੱਖ 'ਚ ਬਹੁਤ ਸ਼ਾਨਦਾਰ ਹੈ। ਜਗ੍ਹਾ ਜੁਗਾ ਵੀ ਤੁਹਾਡੇ ਕੋਲ ਘੱਟ ਰੋਕੂ, ਤੇ ਜੇ ਬਾਹਲਾ ਨਹੀਂ ਤੇਰਾਂ ਚੌਦਾਂ ਕਿਲੋ ਦੁੱਧ ਦੀ ਗਰਮੀ 'ਚ ਤੁਹਾਨੂੰ ਪਿਆਈ ਜਾਂਦੀ ਆ ਤਾਂ ਮੱਝ ਦਾ ਮੁਕਾਬਲਾ ਹੀ ਕਰੂਗੀ। ਆਰਡਰ ਸੋਹਣਾ ਰੱਖੂਗੀ, ਥਣ ਦਾ ਸਾਈਜ਼ ਵੀ ਸੋਹਣਾ ਲਿਆ ਵੇ।
ਵੱਛੀ ਵਾਲਾ ਰੇਟ ਆ ਭਰਾ ਇਹਦਾ, ਕੋਈ ਰੇਟ ਵੀ ਨਹੀਂ ਜ਼ਿਆਦੇ।
ਹਾਂਜੀ ਠੀਕ ਹੈ ਗੱਲ ਆ। ਲੈ ਚੱਲ ਇਹਨੂੰ। ਰੇਟ ਬਾਈ ਕਹਿੰਦਾ ਇਹਦਾ ਵੱਛੀਆਂ ਵਾਲਾ ਰੇਟ ਹੀ ਕਰਨਾ, ਰੇਟ ਕੋਈ ਜ਼ਿਆਦਾ ਨਹੀਂ ਕਰਨਾ। ਹਰੇਕ ਸੱਜਣ ਦੀ ਪਹੁੰਚ ਵਾਲੇ ਰੇਟ ਹੀ ਹੁੰਦੇ ਨੇ ਬਾਈ ਕੋਲੇ ਤਕਰੀਬਨ ਤਕਰੀਬਨ। ਜਿੱਦਾਂ ਆਪਾਂ ਕਹਿ ਲਈਏ ਜਰਸੀਆਂ ਆਉਂਦੀਆਂ ਨੇ, ਕੋਈ ਜ਼ਿਆਦਾ ਵੱਡੇ ਰੇਟ ਨਹੀਂ ਹੁੰਦੇ ਜਰਸੀਆਂ ਦੇ। ਜਿੰਨੀ ਕੁ ਵੀਡੀਓ ਬਾਈ ਕੋਲੋਂ ਬਣਾਉਂਦੇ ਆਪਾਂ, ਰੇਟ ਜੈਨੂਅਨ ਜੀ ਹੁੰਦੇ ਆ। ਇਹਦੇ ਰਾਜੂ ਫਿਰ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਚ ਮਾਨ ਤਾਨ ਕੋਈ ਇਹਦਾ ਫਿਰ ਹੈਂ ਕਰ ਦਾਂਗੇ ਮਾਨ ਤਾਨ, ਨਾਰਾਜ਼ ਤਾਂ ਨਹੀਂ ਕਰਦੇ ਕਿਸੇ ਨੂੰ?
ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ। ਹਾਂਜੀ, ਨਹੀਂ ਨਾਰਾਜ਼ ਨਹੀਂ ਕਰਦੇ, ਅੱਜ ਤੱਕ ਕਰਿਆ ਨਹੀਂ ਕੋਈ ਬੰਦਾ।
ਲੈ ਨਾਰਾਜ਼ ਨਾਰਾਜ਼ ਨਹੀਂ ਸੱਜਣੋ ਕੋਈ ਕਰਿਆ ਬਾਈ ਨੇ ਅੱਜ ਤੱਕ, ਨਾ ਹੀ ਕਹਿੰਦਾ ਕਰਨਾ। ਮਾਨ ਤਾਨ ਇਹਦਾ ਪੈਂਤੀ ਚ ਹੋ ਜਾਊਗਾ। ਜੇ ਇਹਦੇ ਨਾਲ ਇਹਦੀ ਜੋੜੀ ਬਣਾ ਲਓਗੇ ਤਾਂ ਉਦਾਂ ਦਾ ਮਾਨ ਤਾਨ ਹੋ ਜਾਊਗਾ, ਹਨਾ?
ਹਾਂ ਹਾਂਜੀ ਹਾਂ।
ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਹੈ। ਤੇ ਗਾਵਾਂ ਤੇ ਗਰੀ ਕਰੀ ਕੈਮਰਾ ਸਾਰੀਆਂ ਤੇ ਦੜਾ ਦੇ, ਟੌਪ ਤੋਂ ਟੌਪ ਦੀਆਂ ਦਿਖਾਤੀਆਂ ਤੁਹਾਨੂੰ, ਕੱਚੀਆਂ ਵੀ ਦਿਖਾਤੀਆਂ ਜਿਵੇਂ ਭਰਾ ਸ਼ੌਕੀਨ ਹੁੰਦੇ ਆ ਸੱਤ ਅੱਠ ਮਹੀਨਿਆਂ ਦੇ ਗੱਭਣਾਂ ਦੇ। ਤੇ ਇੱਕਾ ਦੋ ਦੰਦ ਵੱਛੀ ਦਾ ਬਾਈ ਕਹਿੰਦਾ ਰੇਟ ਨਹੀਂ ਕਰਿਆ, ਇੱਧਰਲੇ ਬੰਨੇ ਲਿਆ ਆ ਰਹਿ ਗਈ ਤੀ, ਆ ਕਿਵੇਂ ਰਹਿ ਗਿਆ ਰੇਟ ਇਹਦਾ ਹੁਣ ਕਹਿੰਦੀ ਉਹ ਕਿੰਨੇ ਲੈ ਲਾਂਗੇ ਇਹਦੇ?
ਇਹਦਾ ਰੇਟ ਚਾਲੀ ਹਜ਼ਾਰ ਰੁਪਈਆ ਮਾਨਤਾਨ ਕਰਦਾ।
ਚਾਲੀ ਚੋਂ ਜੋੜੀ ਬਣਾ ਕੇ ਦੇ ਦਾਂਗੇ ਨਾਲ ਇਹਦੇ।
ਹਾਂ ਹਾਂ, ਜੋੜੀ ਬਣਾ ਦਾਂਗੇ।
ਆ ਜੋੜੀ ਇਹਦੇ ਨਾਲ ਬਣਾ ਕੇ ਦੇ ਦਾਂਗੇ, ਇਹਦਾ ਰੇਟ ਚਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਹੂੰ।
ਫੋਨ ਬਾਈ ਨੂੰ ਮਿਲਿਆ ਲਿਓ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਧੰਨਵਾਦ।